ਇਹ ਬਈ ਦੂਜਾ ਸੂਆ, ਪੱਚੀ ਲੀਟਰ ਪੱਚੀ ਲੀਟਰ ਦੁੱਧ ਦਿੱਤਾ ਦੂਜਾ ਸੂਆ।
ਦੂਜਾ ਸੂਆ, ਪੱਚੀ ਲੀਟਰ ਦੁੱਧ ਕੱਢਿਆ ਬਾਈ, ਬਾਈ ਲੀਟਰ ਦੁੱਧ ਦਿੰਦੀ ਆ। ਤੇ ਬਾਈ ਇਹਦੀ ਫੈਟ ਐਸ ਐਨ ਐਫ ਦਾ ਹੀ ਫਰਕ ਹੋਊਗਾ ਨਾ। ਲੈ ਵੀ ਮਿੱਤਰੋ, ਅੱਜ ਨਾ ਆਪਾਂ ਤੁਹਾਡੇ ਵਾਸਤੇ ਦੋ ਗਾਵਾਂ ਬਾਈ ਸੇਲ ਵਾਸਤੇ ਲੈ ਕੇ ਆਏ ਆ। ਬਾਕੀ ਆਪਾਂ ਸਾਰੀ ਡਿਟੇਲ ਬਾਈ ਤੋਂ ਲੈਣੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ ਸਭ ਤੋਂ ਪਹਿਲਾਂ ਆਪਣਾ ਪਿੰਡ ਦੱਸ ਦਈਏ ਆਪਾਂ।
ਪਿੰਡ ਮੇਰੇ ਮੰਡੀ ਕਲਾਂ, ਜ਼ਿਲ੍ਹਾ ਬਠਿੰਡਾ ਹੈਗਾ, ਰਾਮਪੁਰੇ ਤੋਂ ਛੇ ਕਿਲੋਮੀਟਰ ਬਾਟ ਆ।
ਠੀਕ ਹੈ ਜੀ।
ਹਾਂ,
ਤੇ ਬਾਈ ਇਹ ਗਾਵਾਂ ਦੀ ਡਿਟੇਲ ਦਿਓ।
ਇਹ ਗਾਂ ਵੀ ਤੀਜੇ ਸੂਏ ਆ।
ਤੇ ਕਿੰਨੇ ਦਿਨ ਰਹਿੰਦੇ ਸੂਣ ਦੇ ਵਿੱਚ?
ਇਹਦੇ ਰਹਿੰਦੇ ਅੱਜ ਅੱਜ ਬਾਰਾਂ ਤਰੀਕ ਅੰਦਰ ਪੂਰੇ ਇਹਦੇ।
ਬਾਰਾਂ ਤਰੀਕ ਨੂੰ।
ਹਾਂ, ਉੱਤੋਂ ਦੀ ਵੀ ਲੈ ਸਕਦੀ ਹੈ।
ਠੀਕ ਹੈ। ਉੱਤੋਂ ਦੀ ਵੀ ਲੈ ਸਕਦੀ ਆ।
ਹਾਂ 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 ਠੰਡੀ ਸੀਲ ਬਰਫ ਵਰਗੇ ਜਮਾ, ਕੁਛ ਨਹੀਂ, ਨਿਆਣਾ ਕਿਤੇ ਨਹੀਂ ਪਾਇਆ ਇਹਦੇ।
ਹਾਂ, ਅੱਠ ਨੌ ਦਿਨ ਪਏ ਆ ਹਜੇ, ਦਸ ਕੁ ਦਿਨ ਮੰਨ ਕੇ ਚੱਲ ਸਕਦੇ ਆ। ਠੀਕ ਆ, ਠੀਕ ਆ ਬਾਈ।
ਹਾਂ,
ਦੁੱਧ ਕਿੰਨਾ ਕੱਢਦੀ ਆ ਬਾਈ ਪਹਿਲਾਂ ਵਾਲੇ ਸੂਏ?
ਇਹ ਬਾਈ ਲੀਟਰ ਕੱਢਿਆ ਬਾਈ, ਬਾਈ ਲੀਟਰ ਦੁੱਧ ਦਿੰਦੀ।
ਹੈ ਬਾਈ ਲੀਟਰ ਬਾਈ।
ਹੂੰ
ਠੀਕ ਆ। ਲੈ ਵੀ ਦੋਸਤੋ ਤੁਹਾਨੂੰ ਗਾਂ ਦਿਖਾ ਦਈਏ ਹਨਾ। ਤੇ ਤੀਜਾ ਸੂਆ ਸੂਣਾ ਬਾਈ ਹੁਣ।
ਤੀਜਾ ਸੂਆ ਸੂਗੀ। ਹਾਂ ਹਾਂ ਹਾਂ
ਠੀਕ ਆ। ਲੈ ਬਾਈ ਤੋਰ ਦੇ ਬਾਈ ਮਾੜੀ ਜੀ। ਤੇ ਬਾਈ ਕਹਿੰਦਾ ਵੀ ਠੰਡੀ ਸੀਲ ਹੈ ਤੇ ਬਾਈ ਲੀਟਰ ਦੁੱਧ ਬਾਈ ਕਹਿੰਦਾ ਵੀ ਪਿਛਲੇ ਸੂਏ ਨੇ ਦਿੱਤਾ ਗਾ।
ਹੂੰ
ਬਾਕੀ ਦੋਸਤੋ ਤੁਸੀਂ ਆਪਦੀ ਤਸੱਲੀ ਕਰਕੇ ਚੈੱਕ ਕਰਕੇ ਬਾਈ ਪਾਸ ਕਰਕੇ ਲੈ ਕੇ ਜਾਣੀ ਆ ਗਾਂ।
ਹੂੰ
ਠੀਕ ਹੈ ਜੀ।
ਹੂੰ
ਸਾਰਾ ਆਪਦਾ ਤੁਸੀਂ ਦੇਖ ਕੇ ਚੈੱਕ ਕਰਨੀ ਆ ਗਾਂ। ਲੈ ਵੀ ਤੁਹਾਨੂੰ ਤੋੜ ਕੇ ਦਿਖਾਉਣਾ ਹੁਣ ਆਪਾਂ। ਮੂੰਹ ਮੱਥਾ ਦੇਖੋ ਬਾਈ, ਤੇ ਆਹ ਦੇਖੋ ਹਜੇ ਕੱਚੀ ਆ ਗਾਂ।
ਹੂੰ ਅਜੇ ਕੱਚੀ ਆ ਕੱਢ
ਆਹ ਦੇਖੋ।
ਤੇ ਨੌ ਲਹਾਉਣੇ ਸੀਗੇ, ਮੈਂ ਕਿਹਾ ਚੱਲ ਸੂਪ ਰਹਿਣ ਦੇ।
ਠੀਕ ਹੈ, ਮੋੜ ਲਾ ਬਾਈ, ਮੋੜ ਲਾ।
ਹੂੰ
ਆਹ ਦੇਖੋ ਹਜੇ ਤਾਂ ਬਾਈ ਕੱਚੀ ਆ ਇਹ ਕਈ ਦਿਨਾਂ ਦੀ, ਤੇ ਲੇਵਾ ਭਰ ਜੂਗੀ। ਬਾਈ ਕਹਿੰਦਾ ਵੀ ਬਾਈ ਲੀਟਰ ਦੁੱਧ ਦਿੰਦੀ ਆ। ਤੇ ਬਾਈ ਇਹਦੀ ਫੈਟ ਐਸ ਐਨ ਐਫ ਦਾ ਹੀ ਫਰਕ ਹੋਊਗਾ ਨਾ।
ਹਾਂ ਹਾਂ
ਠੀਕ ਹੈ, ਬੰਦ ਬਾਈ। ਤੇ ਜੇ ਕਿਸੇ ਨੇ ਬਾਈ ਵਧੀਆ ਦੁੱਧ ਪੀਣ ਵਾਸਤੇ ਗਾਂ ਲੈਣੀ ਆ ਇਹ ਤਾਂ ਚੰਗੀ ਆ, ਤੇ ਦੁੱਧ ਪਾਉਣ ਵਾਸਤੇ ਵੀ ਠੀਕ ਹੈ।
ਠੀਕ ਆ।
ਰੇਟ ਦੀ ਗੱਲ ਕਰੀਏ ਬਾਈ ਮੀਨ ਪਚਵੰਜਾ ਹਜ਼ਾਰ।
ਰੇਟ ਪਚਵੰਜਾ ਹਜ਼ਾਰ ਰੁਪਏ। ਹਾਂ ਹਾਂ ਬਾਹਰ ਨਹੀਂ ਮਾਂ।
ਰੇਟ ਵੀ ਕੋਈ ਬਾਹਲਾ ਨਹੀਂ ਬਾਈ, ਪਚਵੰਜਾ ਹਜ਼ਾਰ ਰੁਪਇਆ ਬਾਈ ਕਹਿੰਦਾ ਵੀ ਰੇਟ ਹੈ ਇਹਦਾ। ਟੀਕਾ ਟੂਕਾ ਪਤਾ ਕਿਹੜਾ ਲੱਗਿਆ ਬਾਈ ਇਹਦੇ?
ਹਾਂ, ਟੀਕਾ ਉਹ ਭਰਾਇਆ ਉਹ ਸੇ ਸੈਕਸਰ ਦਾ।
ਸੈਕਸਡ ਆ ਬਾਈ।
ਹੂੰ
ਠੀਕ ਹੈ। ਲੈ ਵੀ ਟੀਕਾ ਵੀ ਬਾਈ ਕਹਿੰਦਾ ਚੰਗਾ ਭਰਾਇਆ ਹੋਇਆ ਹੈਗਾ।
ਹੂੰ
ਤੇ ਜੇ ਸੱਜਣੋ ਇਹ ਗਾਂ ਤੁਸੀਂ ਲੈਣੀ ਆ ਤਾਂ ਬਾਈ ਨਾਲ ਕਰ ਲਿਓ ਸੰਪਰਕ।
ਹੂੰ
ਰੇਟ ਵੀ ਕੋਈ ਜ਼ਿਆਦਾ ਨਹੀਂ ਬਈ, ਪਚਵੰਜਾ ਹਜ਼ਾਰ ਰੁਪਏ ਦਾ, ਬਾਈ ਲੀਟਰ ਦੁੱਧ ਦਿੰਦੀ ਆ ਬਾਈ ਕਹਿੰਦਾ।
ਹੂੰ
ਸੋ ਅਗਲੀ ਗਾਂ ਦਿਖਾਉਣੇ ਆ ਬਾਈ ਤੁਹਾਨੂੰ। ਇਹ ਗਾਂ ਦੀ ਕੀ ਡਿਟੇਲ ਆ ਬਾਈ?
ਇਹ ਬਈ ਦੂਜਾ ਸੂਆ, ਪੱਚੀ ਲੀਟਰ ਪੱਚੀ ਲੀਟਰ ਦੁੱਧ ਦਿੱਤਾ ਦੂਜਾ ਸੂਆ।
ਦੂਜਾ ਸੂਆ, ਪੱਚੀ ਲੀਟਰ ਦੁੱਧ ਕੱਢਿਆ ਬਾਈ ਪਿਛਲੇ ਸੂਏ ਤੁਹਾਡੇ ਕੋਲੇ ਸੀ?
ਹਾਂ, ਪਹਿਲਾਂ ਨੇ ਪਹਿਲਾਂ ਨੇ ਪਹਿਲਾਂ ਨੇ ਹਾਂ ਸਾਡੇ ਕੋਲ ਸੀ।
ਆਹ ਗਾਂ ਵੀ ਤੁਹਾਡੇ ਕੋਲੇ ਸੀ ਪਹਿਲਾਂ ਹਨਾ ਬਾਈ?
ਇਹ ਵੀ ਸਾਡੇ ਕੋਲ ਸੀ। ਹਾਂ
ਠੀਕ ਆ ਬਾਈ। ਇਹਨੇ ਪੱਚੀ ਲੀਟਰ ਕੱਢਿਆ ਹੈਗਾ।
ਹਾਂ
ਇਹਦੇ ਬਾਈ ਸੀਮਨ ਕਿਹੜਾ ਲੱਗਿਆ ਹੈਗਾ?
ਟੌਕੀ ਦਾ ਭਰਿਆ ਵੀ।
ਸਟਾਕੀ ਦਾ।
ਹਾਂ ਹਾਂ
ਠੀਕ ਆ। ਲੈ ਬਾਈ ਤੋੜ ਦੇ ਹਨਾ, ਆਪਾਂ ਦਿਖਾ ਦਈਏ। ਤੇ ਇਹ ਗਾਂ ਬਾਈ ਕਹਿੰਦਾ ਦੂਜੇ ਸੂਏ ਬਾਈ, ਮੂੰਹ ਮੱਥਾ ਤੁਹਾਨੂੰ ਚੈੱਕ ਕਰਾ ਦਿੰਦੇ ਆ।
ਹੂੰ
ਠੀਕ ਆ, ਐਚ ਐਫ ਦੇ ਵਿੱਚ ਪੈਂਦੀ ਆ। ਬਾਈ ਕਹਿੰਦਾ ਪੱਚੀ ਲੀਟਰ ਦੁੱਧ ਆ ਜਿਹੜਾ ਮੇਰੇ ਕੋਲੇ ਦਿੱਤਾ ਬਾਈ ਪਿਛਲੇ ਸੂਏ। ਠੀਕ ਆ।
ਛੱਬੀ ਨੂੰ ਦਿਨ ਪੂਰੇ ਹੋਣਗੇ ਤੇ ਹਜੇ।
ਆ ਦੇਖੋ। ਲੈ ਵੀ ਗਾਂ ਕਰੋ ਚੈੱਕ ਮਿੱਤਰੋ। ਤੇ ਜੇ ਕਿਸੇ ਨੇ ਲੈਣੀ ਆ, ਨੰਬਰ ਦਿੱਤਾ ਹੋਇਆ ਸਕਰੀਨ ਤੇ ਬਾਈ, ਕਰ ਲਿਓ ਬਾਈ ਨਾਲ ਗੱਲਬਾਤ। ਲੈ ਬਾਈ ਮੋੜ ਲਿਆ ਬਾਈ। ਬੇਲ ਬੂਲ ਬਾਈ ਲੰਬੀ ਆ, ਪ੍ਰਿੰਟ ਚੰਗਾ ਗਾ। ਦੋਸਤੋ ਚੈੱਕ ਕਰਕੇ ਪਾਸ ਕਰਕੇ ਤੁਸੀਂ ਆਪਦੇ ਹੱਥਾਂ ਨਾਲ ਬਾਈ ਲੈ ਕੇ ਜਾਣੀ ਆ ਗਾਂ। ਠੀਕ ਹੈ ਜੀ। ਤੇ ਆਹ ਦੇਖੋ ਹਜੇ ਇਹਦੇ ਕਿੰਨੇ ਦਿਨ ਰਹਿੰਦੇ ਆ ਬਾਈ?
ਇਹ ਛੱਬੀ ਨੂੰ ਦਿਨ ਪੂਰੇ ਆ ਬਾਈ ਹਜੇ, ਉੱਤੋਂ ਦੀ ਵੀ ਲਿਜਾ ਸਕਦੀ ਹੈ ਹਜੇ।
ਛੱਬੀ ਤਰੀਕ ਨੂੰ ਬਾਈ ਉੱਤੇ ਵੀ ਲੈ ਜੂ ਹਨਾ ਹਜੇ ਤਾਂ। ਇਹ ਫਿਰ ਵਾਹਵਾ ਕੱਚੀ ਪਈ ਆ ਹਨਾ ਹਜੇ।
ਇਹ ਕੱਚੀ ਹੈ। ਹਾਂ, ਚੱਲ ਨਾਲ ਵੀਡੀਓ ਪਾਤੀ ਮੈਂ, ਚਲੋ।
ਠੀਕ ਹੈ। ਅੱਛਾ, ਤੇ ਲੈ ਵੀ ਦੋਸਤੋ, ਇਹ ਦੋਨੇ ਗਾਵਾਂ ਬਾਈ ਕੋਲੇ ਸੇਲ ਆ।
ਹੂੰ
ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰ ਲਈਏ, ਕੀ ਰੇਟ ਆ ਬਾਈ?
ਇਹਦਾ ਪੈਂਹਠ ਹਜ਼ਾਰ ਰੁਪਏ ਬਈ।
ਪੈਂਹਠ ਹਜ਼ਾਰ ਰੁਪਇਆ ਬਾਈ।
ਹਾਂ ਹਾਂ
ਇਹ ਹੋ ਗਿਆ ਬਾਈ ਦੋਨਾਂ ਦਾ, ਜੇ ਆਪਾਂ ਹਿਸਾਬ ਲਾ ਲਈਏ ਇੱਕ ਵੀਹ ਹੋ ਗਿਆ
ਹਾਂ
ਦੋਨਾਂ ਦਾ, ਇੱਕ ਵੀਹ। ਜੇ ਦੋਨੇ ਕੋਈ ਲੈ ਕੇ ਜਾਂਦਾ ਬਾਈ ਫੇਰ ਵੀ ਰਿਆਇਤ ਕਰ ਦੋਗੇ?
ਹੈਂ ਪੰਜ ਹਜ਼ਾਰ ਹਾਂ, ਕਰ ਦਾਂਗੇ।
ਮਾਣ ਤਾਣ ਕਰ ਦਿਓ ਬਾਈ ਹਨਾ।
ਹਾਂ ਹਾਂ
ਜੇ ਕੋਈ ਸੱਜਣ ਮਿੱਤਰ ਆਪਣੀ ਵੀਡੀਓ ਦੇਖ ਕੇ ਆਊਗਾ ਬਾਈ, ਤਾਂ ਬਾਈ ਕਹਿੰਦਾ ਵੀ ਮਾਣ ਤਾਣ ਕਰ ਦਾਂਗੇ।
ਹਾਂ
ਦੋਨੇ ਗਾਵਾਂ ਸੱਜਣੋਂ ਸੇਲ ਵਾਸਤੇ ਆ, ਥੋੜੇ ਥੋੜੇ ਦਿਨ ਰਹਿੰਦੇ ਆ, ਚੰਗੇ ਦੁੱਧ ਵਾਲੀਆਂ। ਜੇ ਕਿਸੇ ਨੇ ਲੈਣੀਆਂ ਹੁਣ, ਕੰਮ ਸ਼ੁਰੂ ਕਰਨਾ ਹੋਵੇ। ਬਾਕੀ ਬਾਈ ਮੈਂ ਹਰ ਵਾਰੀ ਗੱਲ ਕਹਿਣਾ ਹੁੰਨਾ, ਤੁਸੀਂ ਆਪਦੀ ਤਸੱਲੀ ਤੇ ਲੈ ਕੇ ਜਾਣੀਆਂ, ਆਪਦੀਆਂ ਚੈੱਕ ਕਰਕੇ ਪਾਸ ਕਰਕੇ। ਪਿੰਡ ਮੰਡੀ ਕਲਾਂ, ਜ਼ਿਲ੍ਹਾ ਬਠਿੰਡਾ, ਰਾਮਪੁਰਾ ਫੂਲ ਦੇ ਕੋਲੇ ਬਾਈ ਦਾ ਜਮਾ ਪਿੰਡ ਰਹਿੰਦਾ। ਨੰਬਰ ਦੇ ਦੇਣਾ, ਸੰਪਰਕ ਕਰ ਲਿਓ।
ਹੂੰ, ਧੰਨਵਾਦ।
ਧੰਨਵਾਦ ਬਾਈ, ਸ਼ੁਕਰੀਆ।